ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਪੰਜਾਬ ਨਿਊਜ਼ ਬੁਲਟਨ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਰੁਖ ਕਰ ਲੈਂਦੇ ਹਾਂ ਇਸ ਵੇਲੇ ਦੇ ਹੈਡਲਾਈਨਜ਼ ਵੱਲ। ਸੁਪਰੀਮ ਕੋਰਟ ਨੂੰ ਲੈ ਕੇ ਕਿਸਾਨ ਆਗੂ ਜਗਜੀਤ ਡੱਲੇਵਾਲ ਦਾ ਆਇਆ ਵੱਡਾ ਬਿਆਨ। ਸੁਪਰੀਮ ਕੋਰਟ ਨੇ ਭਾਰਤ ਸਰਕਾਰ ਨੂੰ ਕੁਝ ਕਰਨ ਲਈ ਨਹੀਂ ਕਿਹਾ। ਬਲਾਤਕਾਰ ਦੇ ਦੋਸ਼ੀ ਪਾਸਟਰ ਨੂੰ ਮੋਹਾਲੀ ਅਦਾਲਤ ਨੇ ਸੁਣਾਈ ਉਮਰ ਕੈਦ, ਪੀੜਤਾ ਦੇ ਵਕੀਲ ਨੇ ਦਿੱਤੀ ਜਾਣਕਾਰੀ। ਸਰਕਾਰ ਵੱਲੋਂ ਪੰਜਵੀਂ ਵਾਰ ਐਸਆਈਟੀ ਵਿੱਚ ਫੇਰ ਬਦਲ ਤੇ ਵਿਕਰਮ ਮਜੀਠੀਆ ਨੇ ਮੁੱਖ ਮੰਤਰੀ ਤੇ ਕੱਸਿਆ ਤੰਜ, ਕਿਹਾ ਤੁਸੀਂ ਬਣੋ ਐਸਆਈਟੀ ਦੇ ਚੇਅਰਮੈਨ। ਚੰਡੀਗੜ੍ਹ ਵਿੱਚ ਅੱਜ ਮੁੱਖ ਮੰਤਰੀ ਨੇ ਸੱਤ ਸੌ ਈਟੀਟੀ ਅਧਿਆਪਕਾਂ ਨੂੰ ਸੌਂਪੇ ਨਿਯੁਕਤੀ ਪੱਤਰ, ਕਿਹਾ ਸਰਕਾਰੀ ਸਕੂਲਾਂ ਦਾ ਪੱਧਰ ਵਧਾ ਕੇ ਕਰਾਂਗੇ ਵਿਸ਼ਵ ਪੱਧਰੀ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਮਰਨ ਵਰਤ ਨੂੰ ਲੈ ਕੇ ਕਿਸਾਨ ਆਗੂ ਜਗਜੀਤ ਡੱਲੇਵਾਲ ਨੇ ਕਿਹਾ ਹੈ ਕਿ ਸੁਪਰੀਮ ਕੋਰਟ ਵਿੱਚ ਇਹ ਖਬਰ ਫੈਲਾਈ ਗਈ ਕਿ ਜਗਜੀਤ ਡੱਲੇਵਾਲ ਨੇ ਮਰਨ ਵਰਤ ਵਾਪਸ ਲੈ ਲਿਆ ਹੈ। ਹਸਪਤਾਲ ਵਿੱਚ ਭਰਤੀ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਇੰਟੈਲੀਜੈਂਸ ਦੀਆਂ ਐਪਸ ਤੋਂ ਗਲਤ ਜਾਣਕਾਰੀਆਂ ਕਿਸਾਨਾਂ ਬਾਰੇ ਸਮਾਜ ਵਿੱਚ ਫੈਲਾਈਆਂ ਜਾ ਰਹੀਆਂ ਨੇ, ਜਿਨ੍ਹਾਂ ਬਾਰੇ ਗੱਲਬਾਤ ਕਰਦੇ ਹੋਏ ਡੱਲੇਵਾਲ ਨੇ ਕਿਹਾ ਕਿ ਇਹ ਸਭ ਕੰਮ ਏਜੰਸੀਆਂ ਦੇ ਹਨ ਅਤੇ ਅੰਦੋਲਨ ਨੂੰ ਬਦਨਾਮ ਕਰਨ ਦਾ ਰਸਤਾ ਲੱਭਿਆ ਜਾ ਰਿਹਾ ਹੈ। ਮਰਨ ਵਰਤ ਅਤੇ ਕਿਸਾਨਾਂ ਉੱਪਰ ਹੋਈ ਕਾਰਵਾਈ ਬਾਰੇ ਗੱਲ ਕਰਦਿਆਂ ਜਗਜੀਤ ਡੱਲੇਵਾਲ ਨੇ ਕਿਹਾ ਕਿ ਕਾਰਪੋਰੇਟ ਲੋਕਾਂ ਨਾਲ ਲੜਨ ਵਾਲੇ ਲੋਕਾਂ ਦੀ ਕਦੀ ਵੀ ਏਜੰਸੀ ਉਸਤਤ ਨਹੀਂ ਹੋਣ ਦਿੰਦੀ, ਜਿਸ ਕਰਕੇ ਕਿਸਾਨਾਂ ਨੂੰ ਬਦਨਾਮ ਕਰਨ ਲਈ ਕਈ ਤਰ੍ਹਾਂ ਦੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ। ਪਿਛਲੇ ਦਿਨਾਂ ਵਿੱਚ ਹੋਈਆਂ ਗ੍ਰਿਫਤਾਰੀਆਂ ਦੀ ਉਦਾਹਰਣ ਦਿੰਦਿਆਂ ਤੇ ਸੁਪਰੀਮ ਕੋਰਟ ਨੂੰ ਲੈ ਕੇ ਜਗਜੀਤ ਡੱਲੇਵਾਲ ਨੇ ਹੋਰ ਕੀ ਕਿਹਾ, ਆਓ ਦੇਖਦੇ ਹਾਂ।
ਕਿਸਾਨਾਂ ਦੇ ਹੋਏ ਸਮਾਨ ਦੀ ਪੂਰਤੀ ਨਹੀਂ ਹੋ ਜਾਂਦੀ ਤੇ ਜਾਂ ਉੱਥੇ ਜੋ ਗੁਰਬਾਣੀ ਦਾ ਖੰਡਨ ਕੀਤਾ ਗਿਆ ਹੈ, ਉਹ ਜਿਹੜੀ ਖੰਡਿਤ ਕੀਤੀ ਗੁਰਬਾਣੀ ਦੇ ਪ੍ਰਤੀ ਆਪਾਂ ਕੋਈ ਸਰਕਾਰ ਦੇ ਉੱਤੇ ਦਬਾਅ ਬਣਾ ਕੇ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਨਹੀਂ ਕਰਵਾ ਲੈਂਦੇ, ਉਨੀ ਦੇਰ ਤੱਕ ਪਾਣੀ ਨਹੀਂ ਪੀਵਾਂਗੇ। ਪਰ ਉਹ ਸਾਰੀਆਂ ਗੱਲਾਂ ਨੂੰ ਲੈ ਕੇ ਜਿਸ ਦਿਨ ਆਪਣੇ ਕਿਸਾਨ ਰਿਹਾ ਹੋਏ, ਇਹ ਵੀ ਕਹਿ ਦਿੱਤਾ ਕਿ ਅਸੀਂ ਮਤਲਬ ਜੋ ਉੱਥੇ ਜਪਜੀ ਸਾਹਿਬ ਦੀ ਬਾਣੀ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਹੋਇਆ ਉਹਦੇ 'ਤੇ ਅਸੀਂ ਕਾਰਵਾਈ ਕਰਨ ਲਈ ਤਿਆਰ ਹਾਂ, ਮਸ਼ੀਨਰੀ ਸਾਰੀ ਅਸੀਂ ਉਹਦੀ ਭਰਪਾਈ ਕਰਨ ਲਈ ਤਿਆਰ ਹਾਂ। ਫਿਰ ਆਪਾਂ ਪਾਣੀ ਪੀਤਾ ਸੀ ਔਰ ਸਰਕਾਰ ਨੇ ਸੁਪਰੀਮ ਕੋਰਟ 'ਚ ਇਹ ਕਿਹਾ ਸੀ ਜਾ ਕੇ ਕਿ ਡੱਲੇਵਾਲ ਨੇ ਮਰਨ ਵਰਤ ਛੱਡਤਾ, ਤੇ ਮਾਨਯੋਗ ਸੁਪਰੀਮ ਕੋਰਟ ਨੇ ਫਿਰ ਬੜੀਆਂ ਵੱਡੀਆਂ ਗੱਲਾਂ ਕਹੀਆਂ। ਇਹ ਕਿਹਾ ਸੀ, ਯਾਦ ਹੋਏਗਾ ਤੁਹਾਡੇ, ਕਿ ਜੀ ਡੱਲੇਵਾਲ ਤਾਂ ਬਹੁਤ ਚੰਗਾ ਲੀਡਰ ਹੈ, ਇਹ ਰਾਜਨੀਤੀ ਤੋਂ ਦੂਰ ਹੈ, ਫਲਾਣਾ ਹੈ ਫਲਾਣਾ, ਬੜੀਆਂ ਬੜੀ ਆਪਣੀ ਉਪਮਾ ਕੀਤੀ ਸੀ ਉਹਦੇ ਵਿੱਚ ਉਹਨਾਂ ਨੇ ਆਪਦੀ ਗੱਲ 'ਚ ਟਿੱਪਣੀ ਜੋ ਕੀਤੀ ਸੁਪਰੀਮ ਕੋਰਟ। ਤੇ ਕਿ ਯਾਦ ਰੱਖਿਓ ਕਿ ਜਦੋਂ ਇੱਕ ਪਾਸੇ ਤਾਂ ਆਪਣੀ ਉਪਮਾ ਕਰ ਰਹੇ ਨੇ, ਇੱਕ ਪਾਸੇ ਜਦੋਂ ਆਪਣੇ ਕਿਸੇ ਸ਼ੁਭ ਚਿੰਤਕ ਨੇ ਸੁਪਰੀਮ ਕੋਰਟ ਦੇ ਵਿੱਚ ਇਹ ਗੱਲ ਰੱਖੀ ਕਿ ਜੀ ਕਿਸਾਨਾਂ ਦੇ ਦੇ ਨੇ ਦੇ ਉੱਤੇ ਸਰਕਾਰ ਨੇ ਜਿਹੜਾ ਹਮਲਾ ਕੀਤਾ ਹੈ, ਗਲਤ ਕੀਤਾ ਹੈ, ਤੁਹਾਡੇ ਹੁਕਮਾਂ ਦੀ ਅਦੂਲੀ ਕੀਤੀ ਹੈ। ਤਾਂ ਉਸ ਵੇਲੇ ਉਹ ਜਿਹੜੀ ਰਿਟ ਪਾਉਣ ਲੱਗਾ ਸੀ ਆਪਣਾ ਬੰਦਾ, ਉਹ ਸੁਪਰੀਮ ਕੋਰਟ ਨੇ ਐਕਸੈਪਟ ਨਹੀਂ ਕੀਤੀ।
ਸੁਪਰੀਮ ਕੋਰਟ ਬਾਰੇ ਗੱਲ ਕਰਦਿਆਂ ਜਗਜੀਤ ਡੱਲੇਵਾਲ ਨੇ ਕਿਹਾ ਕਿ ਅੱਗੇ ਜਦੋਂ ਧਰਨੇ ਵਿੱਚ ਕਿਸਾਨ ਬੈਠੇ ਸਨ ਤਾਂ ਸੁਪਰੀਮ ਕੋਰਟ ਰੋਜ਼ ਮੈਨੂੰ ਹਸਪਤਾਲ ਪਹੁੰਚਾਉਣ ਦੀਆਂ ਗੱਲਾਂ ਕਰਦਾ ਸੀ, ਪਰ ਇਸ ਸਭ ਦੇ ਬਾਵਜੂਦ ਕਿਸਾਨਾਂ ਉੱਪਰ ਕੜੀ ਕਾਰਵਾਈ ਹੋਈ ਹੈ। ਉਹਨਾਂ ਕਿਹਾ ਕਿ ਸੁਪਰੀਮ ਕੋਰਟ ਮੇਰੀ ਜਾਨ ਤੇ ਚਿੰਤਾ ਨਾ ਕਰੇ, ਬਲਕਿ ਭਾਰਤ ਸਰਕਾਰ ਨੂੰ ਮੰਗਾਂ ਮੰਨਣ ਬਾਰੇ ਗੱਲ ਕਹੇ, ਪਰ ਅਜਿਹਾ ਨਹੀਂ ਹੋ ਸਕਿਆ, ਜਿਸ ਕਾਰਨ ਮੌਜੂਦਾ ਹਾਲਾਤ ਬਣੇ। ਈਸਾਈ ਧਾਰਮਿਕ ਗੁਰੂ pastor bajinder singh ਨੂੰ ਅੱਜ ਇੱਕ ਨਾਬਾਲਗ ਕੁੜੀ ਨਾਲ ਜ਼ਬਰ ਜਨਾਹ ਦੇ ਮਾਮਲੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਇਹ ਸਜ਼ਾ ਮੌਤ ਤੱਕ ਭੁਗਤਣੀ ਪਵੇਗੀ। ਮੋਹਾਲੀ ਦੀ ਜ਼ਿਲ੍ਹਾ ਅਦਾਲਤ ਦੇ ਤਿੰਨ ਦਿਨ ਪਹਿਲਾਂ ਹੀ ਉਸ ਨੂੰ ਦੋਸ਼ੀ ਠਹਿਰਾਇਆ ਸੀ, ਜਿਸ ਤੋਂ ਬਾਅਦ ਉਸ ਨੂੰ ਪਟਿਆਲਾ ਜੇਲ੍ਹ ਭੇਜ ਦਿੱਤਾ ਗਿਆ। ਨਾਬਾਲਗ ਕੁੜੀ ਨਾਲ ਜ਼ਬਰ ਜਨਾਹ ਦੇ ਮਾਮਲੇ ਵਿੱਚ pastor bajinder singh ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਅੱਜ ਦੇ ਫੈਸਲੇ ਦੌਰਾਨ ਪੁਲਿਸ ਵਿਭਾਗ ਨੇ ਸੁਰੱਖਿਆ ਨੂੰ ਲੈ ਕੇ ਵਿਸ਼ੇਸ਼ ਇੰਤਜ਼ਾਮ ਕੀਤੇ ਸਨ ਤਾਂ ਜੋ ਕਿਸੇ ਵੀ ਅਣਚਾਹੀ ਸਥਿਤੀ ਨੂੰ ਰੋਕਿਆ ਜਾ ਸਕੇ। pastor bajinder singh ਉੱਤੇ ਇਹ ਦੋਸ਼ ਹੈ ਕਿ ਉਸਨੇ ਵਿਦੇਸ਼ ਵਿੱਚ ਵਸਾਉਣ ਦੇ ਬਹਾਨੇ ਇੱਕ ਨੌਜਵਾਨ ਕੁੜੀ ਨੂੰ ਆਪਣੇ ਘਰ ਬੁਲਾਇਆ ਤੇ ਉਸ ਨਾਲ ਜ਼ਬਰ ਜਨਾਹ ਕਰਕੇ ਵੀਡੀਓ ਵੀ ਬਣਾਈ। ਇਸ ਤੋਂ ਬਾਅਦ pastor bajinder singh ਨੇ ਕੁੜੀ ਨੂੰ ਧਮਕੀ ਵੀ ਦਿੱਤੀ ਕਿ ਜੇਕਰ ਉਸਨੇ ਵਿਰੋਧ ਕੀਤਾ ਤਾਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਜਾਵੇਗੀ। ਪੂਰੇ ਮਾਮਲੇ ਤੇ ਪੀੜਿਤ ਲੜਕੀ ਦੇ ਵਕੀਲ ਨੇ ਕੀ ਕਿਹਾ, ਆਓ ਦੇਖਦੇ ਹਾਂ।
तरह का स्टेटस था इस बंदे का कि इस बंदे ने जो है बेसिकली धार्मिक एक लीडर, जिसको पापा जी पापा जी इनकी जो इनके फॉलोअर है वो कहा करते थे, स्पिरिचुअल लीडर के नाम पे ये मशहूर थे, जिनका काम ये होता है कि लोगों को मार्ग दिखाना होता है और जीवन में सही रास्ता दिखाना होता है। क्योंकि ये जो जुर्म है ये जो जुर्म है ऐसे किसी बंदे के द्वारा जब किया जाता है तो उसकी एग्जाम्पलरी सजा होना बहुत जरूरी हो जाता है, ताकि सारे समाज को एक मैसेज जाए कि एक तरह से ऐसा घिनौना काम दोबारा से कोई करने की हिम्मत ना कर सके। तो we are satisfied with the mean quantum of sentence, that is life imprisonment until last breath he has to stay behind the bars.
ਦੱਸ ਦਈਏ ਕਿ ਇਹ ਸਜ਼ਾ ਉਸ ਸਮੇਂ ਸੁਣਾਈ ਗਈ ਹੈ ਜਦੋਂ ਬਜਿੰਦਰ ਸਿੰਘ ਇੱਕ ਹੋਰ ਜਿਨਸੀ ਸ਼ੋਸ਼ਣ ਅਤੇ ਇੱਕ ਹੋਰ ਮਹਿਲਾ ਨਾਲ ਮਾਰਕੁੱਟ ਦੇ ਮਾਮਲਿਆਂ ਦੇ ਵਿੱਚ ਸਾਹਮਣੇ ਆਇਆ। ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਮੰਤਰੀ ਬਿਕਰਮ ਮਜੀਠੀਆ ਨਾਲ ਸੰਬੰਧਿਤ ਡਰੱਗ ਤਸਕਰੀ ਮਾਮਲੇ ਦੀ ਜਾਂਚ ਕਰ ਰਹੀ ਐਸਆਈਟੀ ਦੇ ਮੁਖੀ ਨੂੰ ਬਦਲ ਦਿੱਤਾ ਗਿਆ ਹੈ। ਹੁਣ ਐਸਆਈਟੀ ਦਾ ਮੁਖੀ ਜੋ ਹੈ ਉਹ ਏਆਈਜੀ ਵਰੁਣ ਕੁਮਾਰ ਨੂੰ ਬਣਾਇਆ ਗਿਆ ਹੈ। ਇਸ ਤੋਂ ਪਹਿਲਾਂ ਡੀਆਈਜੀ ਐਚਐਸ ਭੁੱਲਰ ਐਸਆਈਟੀ ਦੇ ਮੁਖੀ ਸਨ। ਇਸ ਤੋਂ ਇਲਾਵਾ ਦੋ ਹੋਰ ਅਧਿਕਾਰੀ ਬਦਲੇ ਗਏ ਨੇ। ਇਸ ਤੋਂ ਇਲਾਵਾ ਤਰਨਤਾਰਨ ਦੇ ਐਸਐਸਪੀ ਅਭਿਮਨਿਊ ਰਾਣਾ ਤੇ ਐਸਪੀ ਪਟਿਆਲਾ ਗੁਰਬੰਸ ਸਿੰਘ ਬੈਂਸ ਨੂੰ ਐਸਆਈਟੀ ਦਾ ਮੈਂਬਰ ਬਣਾਇਆ ਗਿਆ ਹੈ। ਬਿਕਰਮ ਮਜੀਠੀਆ ਨੇ ਸੋਸ਼ਲ ਮੀਡੀਆ ਉੱਤੇ ਲਿਖਿਆ, ਮੇਰੇ ਤੇ ਹੋਏ ਬੇਬੁਨਿਆਦ ਕੇਸ 'ਚ ਪੰਜਵੀਂ ਐਸਆਈਟੀ ਬਣਾਈ ਗਈ ਹੈ। ਭਗਵੰਤ ਮਾਨ ਜੀ, ਤੁਹਾਡੀ ਬੁਖਲਾਹਟ ਸਾਫ਼ ਨਜ਼ਰ ਆ ਰਹੀ ਹੈ। ਹੁਣ ਤੁਸੀਂ ਐਸਆਈਟੀ ਦੇ ਚੇਅਰਮੈਨ ਆਪ ਬਣ ਲਵੋ, ਨਾਲ ਵੈਭਵ ਕੁਮਾਰ ਤੇ ਵਿਜੇ ਨਈਅਰ ਵਰਗਿਆਂ ਨੂੰ ਐਸਆਈਟੀ ਦੇ ਮੈਂਬਰ ਬਣਾਓ ਤੇ ਮੇਰੇ ਖਿਲਾਫ ਚਲਾਨ ਪੇਸ਼ ਕਰੋ।
ਮਜੀਠੀਆ ਨੇ ਕਿਹਾ ਕਿ ਕਦੇ ਤੁਸੀਂ ਮੇਰੇ ਖਿਲਾਫ ਸਰਚ ਵਾਰੰਟ ਲੈਣ ਦੀ ਕੋਸ਼ਿਸ਼ ਕਰਦੇ ਹੋ, ਭਗਵੰਤ ਮਾਨ ਜੀ ਜਿਹੜਾ ਮਰਜ਼ੀ ਪਰਚਾ ਪਾ ਲਓ, ਮਜੀਠੀਆ ਨੂੰ ਤੁਸੀਂ ਚੁੱਪ ਨਹੀਂ ਕਰਾ ਸਕਦੇ। ਗੁਰੂ ਸਾਹਿਬ ਦੀ ਕਿਰਪਾ ਨਾਲ ਇਸ ਕੇਸ 'ਚੋਂ ਵੀ ਬਾਹਰ ਆਵਾਂਗਾ। ਜ਼ਿਕਰ ਕਰ ਦਈਏ ਕਿ ਇਹ ਪੰਜਵੀਂ ਵਾਰ ਹੈ ਜਦੋਂ ਐਸਆਈਟੀ ਵਿੱਚ ਬਦਲਾਅ ਕੀਤੇ ਗਏ ਨੇ। ਪਹਿਲਾਂ ਐਸਆਈਟੀ ਦੀ ਅਗਵਾਈ ਹਮੇਸ਼ਾ ਡੀਆਈਜੀ ਜਾਂ ਇਸ ਤੋਂ ਉੱਚੇ ਰੈਂਕ ਦੇ ਅਧਿਕਾਰੀ ਦੁਆਰਾ ਕੀਤੀ ਜਾਂਦੀ ਸੀ। ਇਹ ਪਹਿਲੀ ਵਾਰ ਹੈ ਜਦੋਂ ਐਸਆਈਟੀ ਦੀ ਕਮਾਨ ਏਆਈਜੀ ਰੈਂਕ ਦੇ ਅਧਿਕਾਰੀ ਨੂੰ ਸੌਂਪੀ ਗਈ ਹੈ।
ਦੋ ਹਜ਼ਾਰ ਪੱਚੀ, ਬਾਰਾਂ ਸਾਲ they have accused ਮੀ ਕਿ ਜੀ ਇਹ ਡਰੱਗ ਦੇ ਮਸਲੇ 'ਚ। ਅੱਜ ਬਾਰਾਂ ਸਾਲਾਂ ਬਾਅਦ ਹਾਲ ਇਹ ਹੋ ਗਏ ਕਿ ਇਹ ਸ਼ੁਰੂ ਹੋਏ ਸੀ ਇੱਕ ਡੀਜੀਪੀ ਲੈਵਲ ਸਿੱਟ ਤੋਂ, ਡੀਜੀਪੀ ਤੇ ਹੋਮ ਸੈਕਟਰੀ, ਉਸ ਤੋਂ ਬਾਅਦ ਆਨਰੇਬਲ ਹਾਈ ਕੋਰਟ, ਕਿਉਂਕਿ ਇੱਕ ਪਟੀਸ਼ਨ ਪਈ ਸੀ ਆਨਰੇਬਲ ਹਾਈ ਕੋਰਟ 'ਚ, ਉਹਨਾਂ ਨੇ ਫਿਰ ਇੱਕ ਇੰਡੀਪੈਂਡੈਂਟ ਸਿੱਟ ਬਣਾਈ ਜਿਹਦੀ ਰਿਪੋਰਟਿੰਗ ਵੀ ਆਨਰੇਬਲ ਹਾਈ ਕੋਰਟ 'ਚ ਹੋਣੀ ਸੀ। ਉਹਦੇ 'ਚ ਤਿੰਨ ਵੱਡੇ ਅਫਸਰ ਜਿਹੜੇ ਉਸ ਵੇਲੇ ਦੇ ਆਈਜੀ, ਡੀਆਈਜੀ ਸਨ, ਅੱਜ ਪੰਜਾਬ ਦੇ ਡੀਜੀਪੀ ਲੈਵਲ ਦੇ ਅਹੁਦੇ ਤੇ ਬੈਠੇ ਆ, ਉਹਨਾਂ ਨੇ ਵੀ ਤਸੱਲੀ ਕਰ ਲਈ। ਉਸ ਤੋਂ ਬਾਅਦ ਇਹਨਾਂ ਨੇ ਪੰਜ ਸਿੱਟਾਂ ਬਣਾਤੀਆਂ ਔਰ ਤੁਸੀਂ ਅੱਜ ਹੈਰਾਨ ਹੋਵੋਗੇ, ਹਰ ਵੇਲੇ ਹੀ ਸਿੱਟ ਦਾ ਲੈਵਲ ਥੱਲੇ ਡਿੱਗ ਜਾਂਦਾ। ਮਤਲਬ ਲੋਕ ਤਾਂ ਵੱਡੇ ਅਫਸਰ ਵੱਲ ਜਾਂਦੇ ਆ, ਇਹ ਉੱਤੋਂ ਲੈ ਕੇ ਥੱਲੇ ਆ ਗਏ, ਕਿਉਂਕਿ ਜਦ ਵੀ ਕਿਸੇ ਅਫਸਰ ਨੂੰ ਕਿਹਾ ਜਾਂਦਾ, ਉਹ ਕਹਿੰਦਾ ਇਹ ਤਾਂ ਸਿਆਸੀਕਰਨ ਹੈ, ਇਹਦੇ 'ਚ ਹੈ ਕੁਛ ਨਹੀਂ। ਐਸ ਰਾਹੁਲ ਸਾਹਿਬ ਦੀ ਬਣੀ, ਜਸਕਰਨ ਦੀ ਬਣੀ, ਬਾਕੀ ਜ਼ਿਕਰ ਹੋਇਆ ਬਲਰਾਜ ਸੋਹ ਦੀ ਬਣੀ, ਮਤਲਬ ਕਿਹਦੀ ਕਿਹਦੀ, ਏਡੀਜੀਪੀ ਛੀਨਾ ਸਾਹਿਬ ਦੀ ਬਣੀ, ਆਪਦੇ ਰਿਟਾਇਰਮੈਂਟ ਵਾਲੇ ਦਿਨ ਵੀ ਮੈਨੂੰ ਸੱਦੀ ਗਏ। ਇਸ ਲਈ ਇਹ ਕਿਸਮ ਦੀ ਪੋਲਿਟਿਕਸ ਹੋ ਰਹੀ ਆ। ਅੱਜ ਇਹ ਵਰੁਣ ਸ਼ਰਮਾ ਨੂੰ ਹੈੱਡ ਲਾਤਾ, ਉਹਨਾਂ ਨਾਲ ਦੋ ਬੰਦੇ ਲਾਏ ਆ ਹੋਰ। ਚਲੋ ਇਹਦੇ ਬਾਰੇ ਮੈਂ ਫੇਰ ਜ਼ਿਕਰ ਕਰੂੰਗਾ, ਮਗਰ ਮੇਰੀ ਗੱਲ ਯਾਦ ਰੱਖਿਓ, ਜਿਵੇਂ ਬਲਰਾਜ ਦੇ ਮਸਲੇ 'ਚ ਇਹ ਕੁਇਡ ਪ੍ਰੋ ਕੋ ਹੋਇਆ ਸੀ ਨਾ ਜੀ, ਉਦੋਂ ਚੱਟੋਪਾਧਿਆ ਨੇ ਉਹਨੂੰ ਲਾਇਆ, ਫਿਰ ਉਹਦੇ ਮੁੰਡੇ ਨੂੰ ਪ੍ਰਮੋਸ਼ਨ ਦਿੱਤੀ, ਵਿਧਾਨ ਸਭਾ 'ਚ ਰੌਲਾ ਪਿਆ। ਅੱਜ ਮੇਰੀ ਗੱਲ ਫੇਰ ਸੁਣ ਲਿਓ, ਇਹ ਛੋਟੇ ਅਫਸਰਾਂ ਤੱਕ ਲਾ ਕੇ ਜਦੋਂ ਥੱਲੜੇ ਲੈਵਲ ਦੇ ਅਫਸਰਾਂ ਤੋਂ ਲਾਉਂਦੇ, ਕਿਉਂ? ਕਿਉਂਕਿ ਭਗਵੰਤ ਮਾਨ ਇਹਨਾਂ ਨੂੰ ਆਪ ਫੀਡ ਕਰਨਾ ਚਾਹੁੰਦਾ, ਕੰਟਰੋਲ ਕਰਨਾ ਚਾਹੁੰਦਾ, ਵੱਡੇ ਨਹੀਂ ਹੁੰਦੇ।
ਗੌਰਤਲਬ ਹੈ ਕਿ ਕਾਂਗਰਸ ਸਰਕਾਰ ਦੌਰਾਨ ਦਸੰਬਰ ਦੋ ਹਜ਼ਾਰ ਇੱਕੀ ਵਿੱਚ ਮਜੀਠੀਆ ਖਿਲਾਫ ਮਾਮਲਾ ਦਰਜ ਹੋਇਆ ਸੀ। ਹੁਣ ਇਸ ਦਰਜ ਮਾਮਲੇ ਦੀ ਜਾਂਚ ਲਈ ਇਹ ਪੰਜਵੀਂ ਸਿੱਟ ਬਣਾਈ ਗਈ ਹੈ। ਨਵੀਂ ਸਿੱਟ ਦੇ ਗਠਨ ਸੰਬੰਧੀ ਹੁਕਮਾਂ ਦੀ ਕਾਪੀ ਵਿੱਚ ਕਿਹਾ ਗਿਆ ਹੈ ਕਿ ਜਾਂਚ ਬਿਊਰੋ ਦੇ ਡਾਇਰੈਕਟਰ ਦੇ ਦਫ਼ਤਰ ਨੇ ਐਫ ਆਈ ਆਰ ਨੰਬਰ ਦੋ ਬਟਾ ਦੋ ਹਜ਼ਾਰ ਇੱਕੀ ਦੇ ਮਾਮਲੇ ਦੀ ਜਾਂਚ ਲਈ ਪ੍ਰਸ਼ਾਸਕੀ ਆਧਾਰ ਤੇ ਸਿੱਟ ਦਾ ਮੁੜ ਤੋਂ ਗਠਨ ਕੀਤਾ ਹੈ। ਦੱਸ ਦਈਏ ਕਿ ਹੁਕਮਾਂ ਮੁਤਾਬਕ ਡੀਆਈਜੀ ਐਚਐਸ ਭੁੱਲਰ ਦੀ ਥਾਂ ਤੇ ਏਆਈਜੀ ਵਰੁਣ ਸ਼ਰਮਾ, ਜੋ ਪਹਿਲਾਂ ਸਿੱਟ ਦੇ ਮੈਂਬਰ ਸਨ, ਨੂੰ ਐਸਆਈਟੀ ਦਾ ਚੇਅਰਪਰਸਨ ਨਿਯੁਕਤ ਕੀਤਾ ਗਿਆ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਮਿਸ਼ਨ ਰੋਜ਼ਗਾਰ ਅਤੇ ਸਿੱਖਿਆ ਕ੍ਰਾਂਤੀ ਵਿੱਚ ਵੱਡਾ ਕਦਮ ਚੁੱਕਦੇ ਅੱਜ ਸੱਤ ਸੌ ਕਰੀਬ ਈਟੀਟੀ ਅਧਿਆਪਕਾਂ ਨੂੰ ਨਿਯੁਕਤੀ ਪੱਤਰ ਸੌਂਪੇ ਨੇ। ਇਹ ਨਿਯੁਕਤੀ ਪੱਤਰ ਚੰਡੀਗੜ੍ਹ ਵਿੱਚ ਟੈਗੋਰ ਥੀਏਟਰ ਵਿੱਚ ਸਮਾਗਮ ਦੌਰਾਨ ਦਿੱਤੇ ਗਏ। ਸ਼੍ਰੀ ਮਾਨ ਨੇ ਨਵ ਨਿਯੁਕਤ ਅਧਿਆਪਕਾਂ ਨੂੰ ਵਿਦਿਆਰਥੀਆਂ ਨੂੰ ਚੰਗੇ ਸਿੱਖਿਆ ਦੇਣ ਲਈ ਪ੍ਰੇਰਿਆ ਅਤੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਅਧਿਆਪਕਾਂ ਨੂੰ ਵੀ ਨਸ਼ਿਆਂ ਦੇ ਖਾਤਮੇ ਲਈ ਵਿਦਿਆਰਥੀਆਂ ਨੂੰ ਜਾਗਰੂਕ ਕਰਨ ਲਈ ਕਿਹਾ ਹੈ। ਦੱਸ ਦਈਏ ਕਿ ਅੱਜ ਚੰਡੀਗੜ੍ਹ ਦੇ ਟੈਗੋਰ ਥੀਏਟਰ ਵਿੱਚ ਮੁੱਖ ਮੰਤਰੀ ਵੱਲੋਂ ਸੱਤ ਸੌ ਮਿਹਨਤੀ ਈਟੀਟੀ ਅਧਿਆਪਕਾਂ ਨੂੰ ਨਿਯੁਕਤੀ ਪੱਤਰ ਸੌਂਪੇ ਗਏ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਦਾ ਪੱਧਰ ਵਿਸ਼ਵ ਪੱਧਰ ਤੇ ਕੀਤਾ ਜਾਵੇਗਾ, ਜਿਸ ਨੂੰ ਹੋਰਨਾਂ ਸੂਬਿਆਂ ਤੇ ਦੇਸ਼ਾਂ ਦੇ ਲੋਕ ਦੇਖਣ ਆਉਣਗੇ। ਉਹਨਾਂ ਕਿਹਾ ਕਿ ਬੱਚਿਆਂ ਨੂੰ ਚਾਲੀ ਚਾਲੀ ਮਿੰਟ ਦੇ ਪੀਰੀਅਡ ਵਿੱਚ ਬਿਠਾਉਣ ਦੀ ਥਾਂ ਛੋਟੇ ਪੀਰੀਅਡ ਸ਼ੁਰੂ ਕਰਨ ਦਾ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਜਾਵੇਗਾ, ਤਾਂ ਕਿ ਬੱਚਿਆਂ ਦੀ ਰੁਚੀ ਸਕੂਲ ਬਾਰੇ ਹੋਰ ਜ਼ਿਆਦਾ ਵਧੇ।
ਜਦੋਂ ਤੁਸੀਂ ਲੋੜ ਹੀ ਨਹੀਂ ਪੈਦਾ ਕਰ ਰਹੇ, ਫਿਰ ਲੋਕ ਤਾਂ ਫਿਰ ਭੱਜਣਗੇ ਇੱਧਰ ਉੱਧਰ। ਸੋ ਇਸ ਕਰਕੇ ਮਤਲਬ ਅਸੀਂ ਤੁਹਾਨੂੰ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਆਪ ਜਿਵੇਂ ਸਟਰਗਲ ਕਰਕੇ, ਧੱਕੇ ਖਾ ਕੇ ਵੀ ਕਹਿ ਸਕਦਾ ਮੈਂ, ਕਿਉਂਕਿ ਬਹੁਤ ਧੱਕੇ ਖਾਧੇ ਤੁਸੀਂ, ਔਰ ਇਹ ਨੌਕਰੀਆਂ ਤੁਹਾਨੂੰ ਬਹੁਤ ਸਾਲ ਪਹਿਲਾਂ ਮਿਲ ਜਾਣੀਆਂ ਚਾਹੀਦੀਆਂ ਸੀ, ਹੁਣ ਤੱਕ ਤੁਸੀਂ ਸੀਨੀਅਰ ਹੋਣੇ ਸੀ, ਪਰ ਉਹਨਾਂ ਦਾ ਧਿਆਨ ਹੀ ਨਹੀਂ ਸੀ। ਚਲੋ ਕੋਈ ਨਹੀਂ, ਜੇ ਉਹਨਾਂ ਨੇ ਧਿਆਨ ਨਹੀਂ ਦਿੱਤਾ ਤਾਂ ਲੋਕਾਂ ਨੇ ਵੀ ਉਹਨਾਂ ਵੱਲ ਧਿਆਨ ਨਹੀਂ ਦਿੱਤਾ। ਤੁਹਾਨੂੰ ਤਾਂ ਮਿਲ ਗਈਆਂ, ਉਹ ਬੇਰੁਜ਼ਗਾਰ ਹੋ ਗਏ ਹੁਣ, ਉਹ ਸਾਰੇ ਵਿਹਲੇ ਨੇ ਹੁਣ, ਸਾਰੇ ਮੈਨੂੰ ਗਾਲਾਂ ਕੱਢਣ ਤੇ ਲੱਗੇ ਹੋਏ ਨੇ ਹੁਣ। ਉਹ ਭਗਵੰਤ ਮਾਨ ਇਹ ਕਿੱਥੋਂ ਆ ਗਿਆ, ਇਹ ਇਹਨੂੰ ਨਹੀਂ ਪਤਾ, ਫਲਾਣਾ ਨਹੀਂ ਪਤਾ। ਤੂੰ ਤੁਹਾਨੂੰ ਤਾਂ ਫੇਰ ਵੀ ਰੱਬ ਨੇ ਕਿਤੇ ਨਾ ਕਿਤੇ ਲੈ ਲਿਆ, ਕੋਈ ਨਾ ਕੋਈ ਨੌਕਰੀ ਤੇ ਲੱਗ ਗਏ, ਪਰ ਉਹ ਉਹ ਕਿੱਧਰ ਗਏ ਜਿਨ੍ਹਾਂ ਨੇ ਤੁਹਾਡੀ ਜ਼ਿੰਦਗੀ ਰੋਲੀ ਸੀ? ਧਰਨਿਆਂ ਤੇ ਬੈਠੇ ਬੈਠੇ ਓਵਰ ਏਜ ਹੋ ਗਏ ਜੀ, ਸਾਨੂੰ ਏਜ ਲਿਮਿਟ ਵਧਾਉਣੀ ਪਈ ਹੈ ਜੀ ਕਈ ਕਈ ਮਹਿਕਮੇ 'ਚ ਵੀ ਇਹਨਾਂ ਦਾ। ਉਹ ਇੱਥੋਂ ਤੱਕ ਕਿ ਬੱਚੇ ਕਹਿੰਦੇ, ਉਹ ਕਹਿੰਦੇ ਜੀ ਬਿਆਲੀ ਤਰਤਾਲੀ ਸਾਲ ਦੇ ਹੋ ਗਏ, ਹੁਣ ਆਪਦੇ ਮੁੰਡੇ ਵਾਸਤੇ ਨੌਕਰੀ ਮੰਗੀ ਹੈ, ਜਾਂ ਉਹ ਵੀ ਕਹਿੰਦੇ ਵੀ ਇੱਕੀ ਦਾ ਹੋ ਗਿਆ ਜੀ ਹੁਣ, ਤੇ ਆ ਜਾ ਆਪਦੇ ਵਾਸਤੇ ਨੌਕਰੀ ਮੰਗੀ ਹੈ। ਆ ਇਹਨਾਂ ਨੇ ਹਾਲਤ ਕੀਤੀ ਸੀ ਆਪਣੀ। ਪੰਜਾਬ 'ਚ ਟੈਲੈਂਟ ਦੀ ਕਮੀ ਨਹੀਂ, ਪਰ ਮੌਕਾ ਤਾਂ ਮਿਲੇ ਨਾ, ਪੜ੍ਹਾਉਣ ਦਾ ਮੌਕਾ ਮਿਲੇ, ਪੜ੍ਹਨ ਦਾ ਮੌਕਾ ਮਿਲੇ। ਪੰਜਾਬ 'ਚ ਮੈਂ ਤੁਹਾਨੂੰ ਦੱਸੀ ਜਾਂਦਾ, ਇੱਕ ਸੌ ਨੱਬੇ ਬੱਚੇ ਜੇਈ ਕਰਕੇ ਪਹਿਲੀ ਕਲੀਅਰ, ਹੁਣ ਅਗਲੇ ਸਾਲ ਦੇਖਿਓ ਤੁਸੀਂ, ਔਰ ਕਈ ਕਈ ਹਜ਼ਾਰ, ਮਤਲਬ ਲੱਖ ਦੇ ਨੇੜੇ ਤੇੜੇ ਬੱਚੇ ਪ੍ਰਾਈਵੇਟ ਚੋਂ ਸਰਕਾਰੀ ਚ। ਮੈਂ ਹੁਣ ਪੀਟੀਐਮ ਚ ਗਿਆ ਸੀ, ਘਨੌਰੀ ਗਿਆ ਸੀ ਮੈਂ ਧੂਰੀ ਕੋਲੇ, ਮੈਂ ਬੱਚੇ ਨੂੰ ਪੁੱਛਿਆ ਕਿੱਥੇ ਸੀ ਫਿਰ, ਉਹ ਕਹਿੰਦਾ ਜੀ ਗਿਆਰਾਂ ਸਾਲ ਸੀਬੀਐਸਈ ਚ ਪੜ੍ਹਿਆ, ਇਸ ਵਾਰ ਇੱਥੇ ਆਇਆ, ਕਹਿੰਦਾ ਦਿਨ ਰਾਤ ਦਾ ਫਰਕ ਹੈ ਜੀ, ਇੱਥੇ ਪੜ੍ਹਾਈ ਜ਼ਿਆਦਾ ਵਧੀਆ ਜੀ।
ਕੈਬਨਿਟ ਮੰਤਰੀ ਹਰਜੋਤ ਬੈਂਸ ਨੇ ਕਿਹਾ ਕਿ ਹੁਣ ਤੱਕ ਪੰਜਾਬ ਵਿੱਚ ਵੀਹ ਹਜ਼ਾਰ ਦੇ ਕਰੀਬ ਅਧਿਆਪਕ ਸਿੱਖਿਆ ਵਿਭਾਗ ਵਿੱਚ ਭਰਤੀ ਕੀਤੇ ਗਏ ਹਨ। ਇਸ ਨਾਲ ਪੰਜਾਬ ਵਿੱਚ ਕੋਈ ਵੀ ਸਕੂਲ ਅਧਿਆਪਕਾਂ ਤੋਂ ਸੱਖਣਾ ਨਹੀਂ ਰਹਿ ਸਕੇਗਾ। ਕਪੂਰਥਲਾ ਵਿੱਚ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਸੌਦਾਗਰਾਂ ਅਤੇ ਨਜਾਇਜ਼ ਉਸਾਰੀਆਂ ਦੇ ਮਾਲਕਾਂ ਉੱਪਰ ਸਖਤ ਕਾਰਵਾਈ ਚੱਲ ਰਹੀ ਹੈ, ਜਿਸ ਦੇ ਤਹਿਤ ਕਪੂਰਥਲਾ ਵਿੱਚ ਅੱਜ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਹੈ। ਇੱਥੇ ਪੰਚਾਇਤੀ ਜ਼ਮੀਨਾਂ ਨੂੰ ਆਪਣੇ ਕਬਜ਼ੇ ਵਿੱਚ ਕਰਨ ਵਾਲੇ ਲੋਕਾਂ ਦੀਆਂ ਜਾਇਦਾਦਾਂ ਤੇ ਪ੍ਰਸ਼ਾਸਨ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਕਪੂਰਥਲਾ ਵਿੱਚ ਯੁੱਧ ਨਸ਼ਿਆਂ ਵਿਰੁੱਧ ਕਾਰਵਾਈ ਦੇ ਤਹਿਤ ਅੱਜ ਵੱਡੀ ਕਾਰਵਾਈ ਕਰਦੇ ਹੋਏ ਪੰਚਾਇਤੀ ਜ਼ਮੀਨ ਤੇ ਕਬਜ਼ਾ ਕਰਨ ਵਾਲਿਆਂ ਦੀਆਂ ਜਾਇਦਾਦਾਂ ਉੱਪਰ ਪੀਲਾ ਪੰਜਾ ਚੱਲਿਆ ਹੈ।
ਜਿਸ ਬਾਰੇ ਪੁਲਿਸ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਦੋਸ਼ੀਆਂ ਤੇ ਨੌਂ ਮੁਕੱਦਮੇ ਐਨਡੀਪੀਐਸ ਤੇ ਚੱਲ ਰਹੇ ਸਨ ਤੇ ਬੂਟ ਵਿੱਚ ਇਹ ਕਾਰਵਾਈ ਕੀਤੀ ਗਈ ਹੈ। ਯੁੱਧ ਨਸ਼ਾ ਵਿਰੁੱਧ ਕਾਰਵਾਈ ਦੇ ਤਹਿਤ ਕਪੂਰਥਲਾ ਪੁਲਿਸ ਵੱਲੋਂ ਇੱਕ ਸੌ ਗਿਆਰਾਂ ਮੁਕੱਦਮੇ ਦਰਜ ਕੀਤੇ ਗਏ ਹਨ। ਕਈ ਨਸ਼ੇ ਦੇ ਆਦੀ ਨੌਜਵਾਨਾਂ ਨੂੰ ਨਸ਼ਾ ਛੁਡਾਊ ਕੇਂਦਰਾਂ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਲਗਾਤਾਰ ਅਜਿਹੀਆਂ ਕਾਰਵਾਈਆਂ ਚੱਲਦੀਆਂ ਰਹਿਣਗੀਆਂ।
ਪੰਜਾਬ ਸਰਕਾਰ ਵੱਲੋਂ ਜਿਹੜਾ ਨਜਾਇਜ਼ ਉਸਾਰੀਆਂ ਹੈ, ਉਹਦੇ ਖਿਲਾਫ ਜਿਹੜੀ ਬੜੀ ਸਖਤੀ ਨਾਲ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਉਹਦੀ ਲੜੀ ਦੇ ਵਿੱਚ ਹੀ ਅੱਜ ਜਿਹੜੀ ਜ਼ਿਲ੍ਹਾ ਕਪੂਰਥਲੇ ਦੇ ਵਿੱਚ ਵੀ ਇਹ ਨਜਾਇਜ਼ ਉਸਾਰੀਆਂ ਸੰਬੰਧੀ ਜਿਹੜੀ ਕਾਰਵਾਈ ਕੀਤੀ ਗਈ ਹੈ। ਕੁਝ ਜਿਹੜੇ ਘਰ ਆਇਡੈਂਟੀਫਾਈ ਹੋਏ ਸੀ, ਜਿਨ੍ਹਾਂ ਨੇ ਨਜਾਇਜ਼ ਤੌਰ ਤੇ ਜਿਹੜੀ ਪੰਚਾਇਤੀ ਜ਼ਮੀਨਾਂ ਆਪਣੇ ਕਬਜ਼ੇ 'ਚ ਕੀਤੀਆਂ ਹੋਈਆਂ ਸੀ, ਉਹਦੇ ਖਿਲਾਫ ਜਿਹੜੀ ਕਾਰਵਾਈ ਕਰਦੇ ਹੋਏ ਅੱਜ ਜਿਹੜਾ ਬੀਡੀਪੀਓ ਸਾਹਿਬ ਦੇ ਹੁਕਮਾਂ ਤਹਿਤ ਜਿਹੜੀ ਡਿਮੋਲੀਸ਼ਨ ਦੀ ਜਿਹੜੀ ਕਾਰਵਾਈ ਕੀਤੀ ਗਈ ਹੈਗੀ ਹੈ ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀ ਇੱਦਾਂ ਦੀ ਨਜਾਇਜ਼ ਉਸਾਰੀਆਂ ਹੋਣਗੀਆਂ, ਉਹਦੇ ਤੇ ਅਸੀਂ ਕਾਰਵਾਈ ਕਰਾਂਗੇ।
ਸਰ, ਇਹਨਾਂ ਤੇ ਕੋਈ ਕਨੈਕਸ਼ਨ ਐਨਡੀਪੀਐਸ ਦਾ ਜਾਂ ਹੋਰ ਇਦਾਂ ਦੇ ਇਹਨਾਂ ਦੇ ਪਰਿਵਾਰਾਂ ਦੇ ਨਾਲ ਕਨੈਕਸ਼ਨ ਹੈਗੇ ਨੇ? ਤੁਹਾਡੇ ਕੋਲ ਰਿਕਾਰਡ ਹੈਗੇ ਨੇ ਕਿ ਇਹ ਇਨਵੋਲਵ ਹੈਗੇ ਨੇ?
ਨਹੀਂ, ਬਿਲਕੁਲ ਬਿਲਕੁਲ, ਜਦੋਂ ਅਸੀਂ ਇਹਨਾਂ ਦਾ ਰਿਕਾਰਡ ਖੰਗਾਲਿਆ ਤਾਂ ਇਹਨਾਂ ਤੇ ਤਕਰੀਬਨ ਨੌਂ ਮੁਕੱਦਮੇ ਜਿਹੜੇ ਐਨਡੀਪੀਐਸ ਤੇ ਆਲਰੇਡੀ ਦਰਜ ਹੈ। ਇਹਨਾਂ ਦੀ ਹਿਸਟਰੀ ਹੈਗੀ ਹੈ ਜਿਹੜੀ ਐਨਡੀਪੀਐਸ ਐਕਟ ਦੇ ਕੇਸਿਸ ਦੀ।
ਜੀ ਜੀ ਸਰ, ਇਸ ਲੋਕੇਸ਼ਨ ਦੇ ਵਿੱਚ ਕੁੱਲ ਕਿੰਨੀ ਆਇਡੈਂਟੀਫਿਕੇਸ਼ਨ ਹੈ ਇਹੋ ਜਿਹੇ ਮਾਮਲਿਆਂ ਦੀ ਔਰ ਸਾਰਿਆਂ ਤੇ ਕਾਰਵਾਈ ਇਸੇ ਤਰ੍ਹਾਂ ਦੀ ਹੈ?
ਨਹੀਂ, ਬਿਲਕੁਲ, ਇਹ ਕੰਟੀਨਿਊਸ ਪ੍ਰੋਸੈਸ ਹੈਗਾ। ਇਹ ਸਾਡਾ ਜਿਹੜਾ ਬੂਟ ਪਿੰਡ ਜਿਹੜਾ ਸੁਭਾਨਪੁਰ ਥਾਣੇ 'ਚ ਪੈਂਦਾ ਹੈਗਾ, ਇੱਕ ਡਰੱਗ ਹੌਟਸਪੌਟ ਹੈਗਾ। ਇਹਦੇ ਤੇ ਅਸੀਂ ਜਿਹੜਾ ਖਾਸ ਫੋਕਸ ਕਰ ਰਹੇ ਹਾਂ ਤੇ ਜਿਹੜੇ ਵੀ ਇੱਥੇ ਨਸ਼ਾ ਵੇਚਣ ਵਾਲੇ ਆ, ਉਹਨਾਂ ਦੇ ਖਿਲਾਫ ਵੀ ਅਸੀਂ ਬੜੀ ਸਖਤੀ ਨਾਲ ਜਿਹੜੀ ਕਾਰਵਾਈ ਕਰਨੇ ਆ। ਮੈਂ ਦੱਸਣਾ ਚਾਹਾਂਗਾ, ਪਿਛਲੇ ਇੱਕ ਮਹੀਨੇ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਵੱਲੋਂ ਜੰਗ ਜਿਹੜੀ ਨਸ਼ਿਆਂ ਵਿਰੁੱਧ ਜਿਹੜਾ ਸ਼ੁਰੂ ਹੋਇਆ, ਕਾਰਵਾਈ ਸ਼ੁਰੂ ਹੋਈ ਹੈ, ਉਹਦੇ ਵਿੱਚ ਅਸੀਂ ਕਪੂਰਥਲਾ ਪੁਲਿਸ ਵੱਲੋਂ ਇੱਕ ਸੌ ਗਿਆਰਾਂ ਮੁਕੱਦਮੇ ਦਰਜ ਕੀਤੇ ਗਏ ਹਨ ਤੇ ਇੱਕ ਸੌ ਨੱਬੇ ਤੋਂ ਵੱਧ ਜਿਹੜੇ ਡਰੱਗ ਸਮਗਲਰਸ ਤੇ ਪੈਡਲਰਸ ਉਹ ਅਸੀਂ ਅਰੈਸਟ ਵੀ ਕੀਤੇ ਹਨ। ਇਹਦੇ ਇਲਾਵਾ ਜਿਹੜਾ ਕਾਫੀ ਮੁੰਡਿਆਂ ਨੂੰ ਅਸੀਂ ਜਿਹੜੇ ਡੀ ਐਡਿਕਸ਼ਨ ਦੇ ਵੀ ਭਰਤੀ ਕਰਾਇਆ ਹੈਗਾ ਤੇ ਬਿਲਕੁਲ ਜਿਹੜੀ ਨਸ਼ਿਆਂ ਦੇ ਖਿਲਾਫ ਜੰਗ ਹੈ, ਪੂਰੀ ਜ਼ੋਰ ਸ਼ੋਰ ਨਾਲ ਜਿਹੜੀ ਜ਼ਿਲ੍ਹਾ ਪੁਲਿਸ ਵੱਲੋਂ ਕਰਾਈ ਜਾ ਰਹੀ ਹੈ।
ਦੱਸ ਦਈਏ ਕਿ ਯੁੱਧ ਨਸ਼ੇ ਵਿਰੁੱਧ ਮੁਹਿੰਮ ਅੱਜ ਬੱਤੀਵੇਂ ਦਿਨ ਵਿੱਚ ਦਾਖਲ ਹੋ ਗਈ ਹੈ ਤੇ ਬੀਤੇ ਦਿਨ ਵੀ ਇਸ ਮੁਹਿੰਮ ਦੇ ਚੱਲਦੇ ਪੰਜਾਬ ਭਰ ਵਿੱਚ ਵੱਡੀਆਂ ਕਾਰਵਾਈਆਂ ਦੇਖਣ ਨੂੰ ਮਿਲੀਆਂ ਸਨ। ਬੀਤੇ ਦਿਨ ਪੁਲਿਸ ਰੇਡ ਵਿੱਚ ਤਕਰੀਬਨ ਉਣੰਜਾ ਲੋਕਾਂ ਦੀ ਗ੍ਰਿਫਤਾਰੀ ਕੀਤੀ ਗਈ ਸੀ। ਲੁਧਿਆਣਾ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੀ ਅਹਿਮ ਮੀਟਿੰਗ ਹੋਈ ਹੈ, ਜਿਸ ਵਿੱਚ ਪੰਜਾਬ ਭਰ ਦੀ ਲੀਡਰਸ਼ਿਪ ਕੈਬਨਿਟ ਮੰਤਰੀ, ਮੁੱਖ ਮੰਤਰੀ ਅਗਵਾਈ ਦੇ ਵਿੱਚ ਬੈਠਕ ਕਰਦੇ ਹੋਏ ਨਜ਼ਰ ਆਏ। ਇਸ ਦੌਰਾਨ ਵਰਕਰਾਂ ਦੇ ਨਾਲ ਮਿਲਣੀ ਦਾ ਪ੍ਰੋਗਰਾਮ ਵੀ ਰੱਖਿਆ ਗਿਆ, ਜਿਸ ਵਿੱਚ ਆਮ ਆਦਮੀ ਪਾਰਟੀ ਦੇ ਪੰਜਾਬ ਮਾਮਲੇ ਦੇ ਇੰਚਾਰਜ ਮਨੀਸ਼ ਸਿਸੋਦੀਆ ਵੀ ਪਹੁੰਚੇ। ਇਸ ਦੌਰਾਨ ਉਹਨਾਂ ਨੇ ਮੀਟਿੰਗ ਬਾਰੇ ਅਹਿਮ ਜਾਣਕਾਰੀ ਸਾਂਝੀ ਕੀਤੀ ਹੈ। ਲੁਧਿਆਣਾ ਵਿੱਚ ਆਪ ਦੀ ਮੀਟਿੰਗ ਬਾਰੇ ਗੱਲ ਕਰਦਿਆਂ ਆਪ ਇੰਚਾਰਜ ਮਨੀਸ਼ ਸਿਸੋਦੀਆ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਾਡੀ ਸਰਕਾਰ ਲਗਾਤਾਰ ਨਸ਼ੇ ਖਿਲਾਫ ਮੁਹਿੰਮ ਚਲਾ ਰਹੀ ਹੈ। ਇਸ ਤੋਂ ਇਲਾਵਾ ਕਾਨੂੰਨ ਵਿਵਸਥਾ ਨੂੰ ਲੈ ਕੇ ਵੀ ਲਗਾਤਾਰ ਕੰਮ ਕਰ ਰਹੀ ਹੈ। ਉਹਨਾਂ ਕਿਹਾ ਕਿ ਅਸੀਂ ਪੰਜਾਹ ਹਜ਼ਾਰ ਤੋਂ ਜ਼ਿਆਦਾ ਨੌਕਰੀਆਂ ਪਿਛਲੇ ਸਾਲਾਂ ਦੇ ਦੌਰਾਨ ਦਿੱਤੀਆਂ ਨੇ, ਜਦੋਂ ਕਿ ਪੰਜਾਬ ਦੀਆਂ ਪਿਛਲੀਆਂ ਸਰਕਾਰਾਂ ਦੇ ਵੇਲੇ ਕੰਮ ਸਿਰਫ ਆਖਰੀ ਸਰਕਾਰ ਵੇਲੇ ਹੀ ਹੁੰਦੇ ਸਨ।
साल में पंजाब सरकार ने जो काम किए हैं और अब आगे जो कर रही है, आगे जो करने वाली है, उससे पंजाब के लोगों की ज़िंदगी में बहुत अंतर पड़ रहा है। अभी भी पड़ रहा है और आगे और पड़ेगा। जिस तरह से नशे के खिलाफ युद्ध चल रहा है, जैसे एजुकेशन पे काम चल रहा है, लॉ एंड ऑर्डर को ठीक करने पे काम चल रहा है, बिजनेसमैन के हित के काम चल रहा है, किसानों के लिए काम चल रहा है, तो इन सब में आगे और क्या क्या करना है, इस पे आज मंथन होगा।
और पंजाब के हर व्यक्ति को ये गर्व हो कि उन्होंने जो सरकार चुनी, केजरीवाल जी पे भरोसा करके, भगवंत मान जी पे भरोसा करके, वो उनके लिए काम कर रही है। उसके लिए कार्यकर्ता अपनी जिम्मेदारी निभाएंगे।
कह सकते हैं सर, दो हज़ार सत्ताईस की तैयारियां अभी से शुरू हो गई हैं?
देखिए, दो हज़ार सत्ताईस की तैयारी तो हमने जिस दिन हम चुनाव जीते थे तभी से कर दी थी, लेकिन हमने काम करके की है। हमने काम करके की है क्योंकि सरकारें अपने सारे गारंटियां, सारे प्रॉमिस सबसे लास्ट ईयर में जाके पूरे करती है, लेकिन जैसे ही सरकार बनी बिजली के बिल ज़ीरो कर दिए, जैसे ही सरकार बनी मोहल्ला क्लिनिक बनाने शुरू कर दिए, जैसे ही सरकार बनी धीरे धीरे करके बावन हज़ार लोगों को नौकरियां दे दी। लास्ट ईयर में आके नौकरियां देते हैं लोग। मान साहब की सरकार ने फर्स्ट ईयर से ही नौकरियां देनी शुरू कर दी। तो काम सरकार अच्छी कर रही है और आने वाले समय में दो साल में और इस समय का उपयोग करते हुए कैसे एक एक व्यक्ति के लिए कुछ किया जा सके उस पर।
सर, पंजाब की जिम्मेवारी आपको सौंपी गई है और पंजाब में बहुत सारी प्रॉब्लम है, जैसे नशे को लेके ये सब चीज़ें।
देखिए, मैंने पहले भी कहा था, आम आदमी पार्टी और पंजाब की आम आदमी पार्टी की सरकार नशे को जड़ से उखाड़ने के लिए कटिबद्ध है और पिछले तीन साल में जो गंध मचा हुआ था उसको साफ़ किया। पहले तीन साल लगे उसको, जो पिछले सरकारों ने गंध मचाया हुआ था उसको साफ़ करने में नशे के क्षेत्र में। अब धीरे धीरे करके आप असर भी देख रहे हैं कि किस तरह से पूरी की पूरी सप्लाई चेन, पूरे के पूरे एक्शन लिए जा रहे हैं, वो सब आप देख।
ਤਾਂ ਮਨੀਸ਼ ਸਿਸੋਦੀਆ ਨੇ ਕਿਹਾ ਕਿ ਅਸੀਂ ਨਸ਼ੇ ਦੇ ਵਿਰੁੱਧ ਵੀ ਲਗਾਤਾਰ ਮੁਹਿੰਮ ਚਲਾਈ ਹੋਈ ਹੈ, ਇਸ ਖੇਤਰ ਵਿੱਚ ਵੀ ਕੰਮ ਕਰ ਰਹੇ ਹਾਂ। ਸਾਨੂੰ ਉਮੀਦ ਹੈ ਕਿ ਪਿਛਲੇ ਸਾਲਾਂ ਦੇ ਦੌਰਾਨ ਜੋ ਕੰਮ ਕੀਤੇ ਹਨ, ਲੋਕ ਜ਼ਰੂਰ ਉਸ ਨੂੰ ਲੈ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੂੰ ਹੀ ਫਤਵਾ ਦੇਣਗੇ। ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਅਮਰੀਕਾ ਫੇਰੀ ਦੌਰਾਨ ਗੁਰਦੁਆਰਾ ਸ਼ਹੀਦਾਂ ਹਿਕਸਵਿਲ ਵਿਖੇ ਪਹੁੰਚੇ, ਜਿੱਥੇ ਕਮੇਟੀ ਅਤੇ ਸੰਗਤਾਂ ਨੇ ਉਹਨਾਂ ਦਾ ਵੱਡੇ ਪੱਧਰ ਤੇ ਮਾਨ ਸਨਮਾਨ ਕੀਤਾ। ਉੱਥੇ ਹੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਵੱਲੋਂ ਆਪਣੇ ਵਿਚਾਰਾਂ ਦਾ ਪ੍ਰਗਟਾਵਾ ਕਰਦਿਆਂ ਮੌਜੂਦਾ ਪੰਜਾਬ ਦੀਆਂ ਸਥਿਤੀਆਂ ਦੀ ਗੱਲ ਕੀਤੀ ਗਈ ਹੈ। ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਅੱਜ ਕੱਲ੍ਹ ਅਮਰੀਕਾ ਦੇ ਦੌਰੇ ਤੇ ਹਨ, ਜਿੱਥੇ ਉਹ ਵੱਖ-ਵੱਖ ਗੁਰਦੁਆਰਾ ਸਾਹਿਬ ਪਹੁੰਚ ਰਹੇ ਹਨ ਅਤੇ ਪੰਥਕ ਸ਼ਖਸੀਅਤਾਂ ਨੂੰ ਉਚੇਚੇ ਤੌਰ ਤੇ ਮਿਲ ਰਹੇ ਹਨ। ਪਿਛਲੇ ਦਿਨੀ ਸਿੰਘ ਸਾਹਿਬ ਗੁਰਦੁਆਰਾ ਸ਼ਹੀਦਾਂ ਹਿਕਸਵਿਲ ਵਿਖੇ ਪਹੁੰਚੇ, ਜਿੱਥੇ ਉਹਨਾਂ ਨੂੰ ਜਥੇਦਾਰ ਅਕਾਲੀ ਫੂਲਾ ਸਿੰਘ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਇਸ ਦੌਰਾਨ ਉਹਨਾਂ ਨੇ ਸਿੱਖ ਪੰਥ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਧਾਰਮਿਕ ਅਤੇ ਰਾਜਸੀ ਘਟਨਾਕ੍ਰਮ ਬਾਰੇ ਵਿਚਾਰ ਕੀਤੇ। ਦੱਸ ਦਈਏ ਕਿ ਗਿਆਨੀ ਹਰਪ੍ਰੀਤ ਸਿੰਘ ਸਮੇਤ ਵੱਖ-ਵੱਖ ਗੁਰੂ ਘਰਾਂ ਦੀਆਂ ਕਮੇਟੀਆਂ ਦੇ ਪਹੁੰਚੇ ਹੋਏ ਮੈਂਬਰਾਂ ਨੇ ਵੀ ਬਾਦਲ ਪਰਿਵਾਰ ਬਾਰੇ ਖੁੱਲ੍ਹ ਕੇ ਗੱਲ ਕੀਤੀ ਹੈ।
ਜਦੋਂ ਸ਼੍ਰੋਮਣੀ ਅਕਾਲੀ ਦਲ ਤੇ ਕਬਜ਼ਾ ਹੋ ਗਿਆ, ਵੀਹ ਸਾਲਾਂ 'ਚ ਇੱਕ ਜਨਰੇਸ਼ਨ ਬਦਲ ਜਾਂਦੀ ਹੈ ਤੇ ਤੇ ਤੀਹ ਸਾਲਾਂ ਪੈਂਤੀ ਸਾਲਾਂ ਤੋਂ ਇੱਕ ਪਰਿਵਾਰ ਤੁਰਿਆ ਆਉਂਦਾ। ਖੜੋਤ ਪੈਦਾ ਹੋਣੀ ਸੰਭਵ ਸੀ, ਖੜੋਤ ਪੈਦਾ ਹੋ ਗਈ, ਸਿਧਾਂਤ ਛੱਡੇ ਗਏ, ਪਰੰਪਰਾਵਾਂ ਛੱਡੀਆਂ ਗਈਆਂ, ਇਹ ਕਾਰਨ ਸੀ।
ਬੜਾ ਵਰਤਾਰਾ ਵਰਤਾਇਆ, ਉਹਦੀ ਪਿੱਠ ਭੂਮੀ ਦੇ ਵਿੱਚ ਜਾਣ ਦੀ ਜ਼ਰੂਰਤ ਨਹੀਂ, ਤੁਸੀਂ ਸਾਰੇ ਜਾਣਦੇ ਹੋ। ਜਿਵੇਂ ਭਾਈ ਭੁਪਿੰਦਰ ਸਿੰਘ ਨੇ ਕਿਹਾ ਕਿ ਇਹਨਾਂ ਨੇ ਮਾਫੀ ਕਈ ਵਾਰ ਮੰਗੀ ਸੀ ਗਾਹੇ ਬਗਾਹੇ ਸਟੇਜਾਂ ਤੋਂ, ਪਰ ਗੱਲ ਨਹੀਂ ਸੀ ਬਣੀ। ਤੇ ਜਦੋਂ ਮੈਂ ਬਤੌਰ ਸੇਵਾਦਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਸੇਵਾ ਕਰ ਰਿਹਾ ਸੀ ਤੇ ਇੱਕ ਵਾਰੀ ਅਪਰੋਚ ਨਹੀਂ ਸੀ ਹੋਈ, ਕਈ ਵਾਰੀ ਅਪਰੋਚ ਹੋਈ ਸੀ, ਗੱਲ ਜੀ ਨਹੀਂ ਬਣੀ। ਤੁਸੀਂ ਸਾਨੂੰ ਅਕਾਲ ਤਖਤ ਸਾਹਿਬ ਤੇ ਤਲਬ ਕਰੋ, ਅਸੀਂ ਖਿਮਾ ਜਾਚਨਾ ਮੰਗਾਂਗੇ ਤੇ ਤੁਸੀਂ ਸਾਨੂੰ ਧਾਰਮਿਕ ਤਨਖਾਹ ਲਾ ਕੇ ਤੇ ਘਰੇ ਤੋਰੋ। ਮੈਂ ਉਹਨਾਂ ਨੂੰ ਇਹ ਕਿਹਾ ਸੀ ਕਿ ਜੇ ਇਸ ਤਰ੍ਹਾਂ ਦਾ ਵਰਤਾਰਾ ਵਰਤ ਗਿਆ, ਤੁਸੀਂ ਪਤਾ ਨਹੀਂ ਬਾਹਰ ਆਉਣਾ ਕਿ ਨਹੀਂ ਆਉਣਾ, ਪਰ ਅਸੀਂ ਜ਼ਰੂਰ ਡੁੱਬ ਜਾਂਗੇ, ਇਹ ਨਹੀਂ ਹੋਣਾ। ਤੁਸੀਂ ਆਪ ਹੀ ਅਖੰਡ ਪਾਠ ਸਾਹਿਬ ਕਰਾਓ, ਆਪ ਹੀ ਜੋੜੇ ਝਾੜੋ, ਆਪ ਹੀ ਭਾਂਡੇ ਮਾਂਜੋ, ਆਪ ਹੀ ਅਰਦਾਸ ਕਰੋ ਤੇ ਆਪ ਹੀ ਘਰੇ ਚੱਲ ਜਾਓ। ਇਹਨਾਂ ਨੇ ਦੋ ਕੁ ਸਾਲ ਇਸ ਤਰ੍ਹਾਂ ਕੀਤਾ।
ਇਸ ਦੇ ਨਾਲ ਹੀ ਗਿਆਨੀ ਹਰਪ੍ਰੀਤ ਸਿੰਘ ਨੇ ਪੰਜਾਬੀ ਭਾਸ਼ਾ ਦੇ ਮੁੱਦੇ ਤੇ ਵਿਚਾਰ ਪੇਸ਼ ਕੀਤੇ। ਉਹਨਾਂ ਕਿਹਾ ਕਿ ਆਪਣੇ ਘਰਾਂ ਵਿੱਚ ਪੰਜਾਬੀ ਭਾਸ਼ਾ ਨੂੰ ਜਿਉਂਦਾ ਰੱਖੋ। ਉਹਨਾਂ ਕਿਹਾ ਕਿ ਮਾਤਾ-ਪਿਤਾ ਦਾ ਫਰਜ਼ ਬਣਦਾ ਹੈ ਕਿ ਉਹ ਬੱਚਿਆਂ ਨੂੰ ਪੰਜਾਬੀ ਭਾਸ਼ਾ ਲਈ ਉਤਸ਼ਾਹਿਤ ਕਰਨ। ਅੱਜ ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਇੰਚਾਰਜ ਮਨੀਸ਼ ਸਿਸੋਦੀਆ ਇੱਕ ਅਪ੍ਰੈਲ ਨੂੰ ਲੁਧਿਆਣਾ ਪਹੁੰਚੇ ਨੇ, ਜਿੱਥੇ ਉਹਨਾਂ ਨੇ ਫਿਰੋਜ਼ਪੁਰ ਰੋਡ ਤੇ ਹੋਟਲ ਕਿੰਗਜ਼ ਵਿਲਾ ਵਿਖੇ ਉਪ ਚੋਣ ਸੰਬੰਧੀ ਸੂਬਾ ਲੀਡਰਸ਼ਿਪ ਦੇ ਨਾਲ ਮੀਟਿੰਗ ਕੀਤੀ ਹੈ। ਇਸ ਮੌਕੇ ਮੁੱਖ ਮੰਤਰੀ ਸਮੇਤ ਹਰ ਵੱਡੇ ਅਹੁਦੇਦਾਰ ਨੇ ਆਪਣੀ ਗੱਲ ਵਰਕਰਾਂ ਅੱਗੇ ਰੱਖੀ ਹੈ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਨੇ ਦਿਨ ਰਾਤ ਮਿਹਨਤ ਕਰਕੇ ਸਰਕਾਰ ਬਣਾਈ ਹੈ। ਲੋਕਾਂ ਨੇ ਪੰਜਾਬ ਦੀਆਂ ਸਾਰੀਆਂ ਵੱਡੀਆਂ ਪਾਰਟੀਆਂ ਨੂੰ ਹਰਾਇਆ। ਅੱਜ ਮੈਂ ਰਾਜਨੀਤੀ ਬਾਰੇ ਗੱਲ ਕਰਨ ਨਹੀਂ ਆਇਆ। ਅੱਜ ਮੈਂ ਕਿਸੇ ਰਾਜਨੀਤਿਕ ਪਾਰਟੀ ਬਾਰੇ ਗੱਲ ਕਰਨ ਨਹੀਂ ਆਇਆ। ਮੈਂ ਜਿੱਤ ਜਾਂ ਹਾਰ ਬਾਰੇ ਗੱਲ ਕਰਨ ਨਹੀਂ ਆਇਆ। ਅੱਜ ਮੈਂ ਸਿਰਫ ਪੰਜਾਬ ਵਿੱਚੋਂ ਨਸ਼ਾ ਖਤਮ ਕਰਨ ਬਾਰੇ ਗੱਲ ਕਰਨ ਆਇਆ ਹਾਂ, ਜੋ ਕਿ ਪਿਛਲੇ ਇੱਕ ਮਹੀਨੇ ਤੋਂ ਪੰਜਾਬ ਵਿੱਚ ਚੱਲ ਰਿਹਾ ਹੈ। ਭਾਰਤ ਵਿੱਚ ਪਝੱਤਰ ਸਾਲਾਂ ਵਿੱਚ ਅਜਿਹਾ ਨਹੀਂ ਹੋਇਆ। ਪਝੱਤਰ ਸਾਲਾਂ ਵਿੱਚ ਬਹੁਤ ਸਾਰੇ ਰਾਜ ਅਜਿਹੇ ਹਨ ਜਿੱਥੇ ਨਸ਼ੇ ਦੀ ਲਤ ਬਹੁਤ ਜ਼ਿਆਦਾ ਹੈ। ਉਹਨਾਂ ਕਿਹਾ ਕਿ ਗੁਜਰਾਤ ਅਤੇ ਹਰਿਆਣਾ ਵਿੱਚ ਨਸ਼ਾ ਬਹੁਤ ਜ਼ਿਆਦਾ ਫੈਲਿਆ ਹੋਇਆ ਹੈ, ਪਰ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਵਿੱਚ ਨਸ਼ਿਆਂ ਵਿਰੁੱਧ ਜੋ ਕਾਰਵਾਈ ਕੀਤੀ ਹੈ, ਉਹ ਪਹਿਲਾਂ ਕਿਸੇ ਸਰਕਾਰ ਨੇ ਨਹੀਂ ਕੀਤੀ।
लेकिन जो काम आम आदमी पार्टी की पंजाब सरकार ने करके दिखाया है पिछले एक महीने के अंदर, वो काम इस देश के लोगों ने आज तक कभी नहीं देखा। हजारों तस्कर गिरफ्तार हो गए हैं पिछले एक महीने के अंदर। बड़े बड़े तस्कर गिरफ्तार हो रहे हैं जिनके नाम से पंजाब के लोग कांपते थे, उनको गिरफ्तार किया जा रहा है। उनके घर बुलडोजर से बुलडोजर से उनके घर घर खत्म किए जा रहे हैं, उनके घर तोड़े जा रहे हैं बुलडोजर से।
कई किलो हीरोइन, कई किलो चिट्टा, कई किलो ड्रग्स बरामद हो रही हैं, उनको उनकी जब्ती की जा रही है, उनका पैसा जब्त किया जा रहा है। जो पैसा जहां पे चिट्टा बेच के बेच के पाकिस्तान भेजा जाता था हवाले के जरिए, उन हवाला करने वालों को गिरफ्तार किया जा रहा है। और अगर कोई पुलिस के साथ मुठभेड़ करता है तो उसको पुलिस गोली मारने में भी हिचकती नहीं है। जो काम आज मैसेज बड़ा क्लियर है, या तो नशा बेचना बंद कर दो और या पंजाब छोड़ के चले जाओ, वरना जिंदा नहीं बचोगे। मैं आपसे पूछना चाहता हूं, पंजाब में पहले नशा नहीं होता था। पहले पंजाब में पंजाब भंगड़े के लिए जाना जाता था। पूरा पूरे देश में पंजाब पर कैपिटा इनकम कहते हैं, प्रति व्यक्ति आय, प्रति व्यक्ति आय में पंजाब नंबर वन होता था, नंबर वन पूरे देश के अंदर। आज अठारह नंबर पे पहुंच गया पंजाब। आज से पंद्रह साल पहले, बीस साल पहले पंजाब में नशा नहीं होता था।
ਕੇਜਰੀਵਾਲ ਨੇ ਕਿਹਾ ਕਿ ਬੱਚਿਆਂ ਨੂੰ ਖੇਡਾਂ ਪ੍ਰਤੀ ਜਾਗਰੂਕ ਕਰਨ ਲਈ ਖੇਡ ਦੇ ਮੈਦਾਨਾਂ ਵਿੱਚ ਲਿਜਾਇਆ ਜਾਵੇਗਾ। ਅੱਜ ਅਸੀਂ ਸਾਰੇ ਸਹੁੰ ਚੁੱਕਾਂਗੇ, ਮੈਂ ਪੰਜਾਬ ਦੀ ਪਵਿੱਤਰ ਧਰਤੀ ਦਾ ਸੱਚਾ ਪੁੱਤਰ ਹਾਂ, ਆਮ ਆਦਮੀ ਪਾਰਟੀ ਦਾ ਸੱਚਾ ਵਰਕਰ ਹਾਂ। ਅੱਜ ਮੈਂ ਪੰਜਾਬ ਦੀ ਧਰਤੀ ਤੇ ਸਹੁੰ ਖਾਂਦਾ ਹਾਂ ਕਿ ਕਦੇ ਵੀ ਨਸ਼ੇ ਨਹੀਂ ਕਰਾਂਗਾ, ਮੈਂ ਇਨਕਲਾਬ ਨੂੰ ਚੁਣਾਂਗਾ, ਚੁੱਪ ਨਹੀਂ। ਆਮ ਆਦਮੀ ਪਾਰਟੀ ਦਾ ਸੱਚਾ ਸਿਪਾਹੀ ਹੋਣ ਦੇ ਨਾਤੇ ਮੈਂ ਸਹੁੰ ਖਾਂਦਾ ਹਾਂ ਕਿ ਜਦੋਂ ਤੱਕ ਪੰਜਾਬ ਵਿੱਚ ਨਸ਼ਾ ਖਤਮ ਨਹੀਂ ਹੋ ਜਾਂਦਾ, ਮੈਂ ਚੁੱਪ ਨਹੀਂ ਬੈਠਾਂਗਾ। ਹਾਲ ਦੀ ਘੜੀ ਪੰਜਾਬ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜਲਦ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।